ਗੁਰਦਾਸਪੁਰ ਪੁਲਿਸ ਨੂੰ ਆਪਣੀ ਜਿਹੜੀ ਨਸ਼ੇ ਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਉਹਦੇ ਇੱਕ ਵੱਡੀ ਕਾਮਯਾਬੀ ਮਿਲੀ ਹੈ ਤਾਣਾ ਸਦਰ ਦਾ ਜਿਹੜਾ ਨਾਕਾ ਹੈ ਬਬਰੀ ਬਾਈਪਾਸ ਉੱਤੇ ਚੈਕਿੰਗ ਦੌਰਾਨ ਇੱਕ ਵਾਈਟ ਬਰੀਜ਼ਾ ਕਾਰ ਜਿਸ ਦਾ ਨੰਬਰ DL 8CA P 8469 ਹੈ ਉਹਦੇ ਵਿੱਚ ਇੱਕ ਕ੍ਰਿਮੀਨਲ ਜਿਹੜਾ ਹੈਗਾ ਮੁਹੰਮਦ ਸਦਾਮ हुसैन ਉਨੂੰ ਜੋ ਹੈ ਅरेस्ट ਕੀਤਾ ਗਿਆ ਹੈ ਉਹਦੇ ਕੋਲੋਂ ਪੁਲਿਸ ਨੂੰ 1 ਕਿਲੋ ਹੈਰੋਇਨ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਰਿਕਵਰੀ ਹੈ ਉਹ ਹੋਈ ਹੈ ਇਹ ਵਿਅਕਤੀ ਜੰਮੂ ਦਾ ਰਹਿਣ ਵਾਲਾ ਹੈ ਥਾਣਾ ਦੂਮਾਨਾ ਦਾ ਇੱਕ ਫਰਜ਼ੀ ਨੰਬਰ ਪਲੇਟ ਦੀ ਗੱਡੀ ਚਲਾ ਰਿਹਾ ਸੀ ਤੇ ਉਸੇ ਗੱਡੀ ਦੇ ਵਿੱਚ ਇਹ ਹਿਰੋਇਨ ਦੀ ਸਮਗਲਿੰਗ ਕਰਦਾ ਸੀ ਇਹ ਅੰਮ੍ਰਿਤਸਰ ਤੋਂ ਲੈ ਕੇ ਇਹਨੂੰ ਅੱਗੇ ਜੰਮੂ ਕਸ਼ਮੀਰ ਲੈ ਜਾ ਰਿਹਾ ਸੀ ਇਹਨੂੰ ਰਸਤੇ ਦੇ ਵਿੱਚ ਪੁਲਿਸ ਦੀ ਮੁਸਤੈਦੀ ਨਾਲ ਇੰਟਰਸੈਪਟ ਕੀਤਾ ਗਿਆ ਤੇ ਇਹਨੂੰ ਅਰੈਸਟ ਕੀਤਾ ਗਿਆ ਹੈ ਤੇ ਇਹਦੇ ਕੋਲੋਂ ਰਿਕਵਰੀ ਵੀ ਹੋਈ ਹੈ ਤੇ ਗੱਡੀ ਜਿਹੜੀ ਹੈ ਉਹ ਫੇਕ ਨੰਬਰ ਪਲੇਟ ਦੀ ਗੱਡੀ ਹੈ ਉਹ ਵੀ ਪੁਲਿਸ ਨੇ ਰਿਕਵਰ ਕੀਤੀ ਹੈ ਤੁਹਾਰੇ ਲੈ ਕੇ ਆ ਰਹੇ ਸੀ ਕਿਥੇ ਲੈਣੀ ਅ ਇਹ ਹਿਰੋਇਨ ਅੰਮ੍ਰਿਤਸਰ ਤੋਂ ਲੈ ਕੇ ਆ ਰਿਹਾ ਸੀ ਉਹਦੇ ਸਾਨੂੰ ਬੈਕਵਰਡ ਲਿੰਕਸ ਮਿਲੇ ਹਨ ਤੇ ਅੱਗੇ ਇਹਨੇ ਆਪਣੇ ਜਿਹੜੇ ਨੋਨ ਇਹਨਾਂ ਦੀ ਪਾਰਟੀ ਸੀਗੀ ਜਿਹਨੂੰ ਉਹ ਪਹਿਲਾਂ ਵੀ ਸਮਗਲਿੰਗ ਕਰਦਾ ਰਿਹਾ ਹੈ ਉਹਨੂੰ ਦੇਣ ਜਾ ਰਿਹਾ ਸੀ ਉਹਨਾਂ ਦੀ ਲੀਡਸ ਜਿਹੜੀ ਬੈਕਵਰਡ ਤੇ ਫਾਰਵਰਡ ਸਾਨੂੰ ਮਿਲੀ ਹੈ ਅਸੀਂ ਉਹਦੇ ਤੇ ਵਰਕ ਕਰ ਰਹੇ ਹਾਂ ਔਰ ਜਲਦੀ ਸਾਨੂੰ ਹੋਰ ਵੀ ਇਹਦੇ ਵਿੱਚ ਰਿਕਵਰੀ ਹੋਊਗੀ ਇਸ ਤੋਂ ਪਹਿਲਾਂ ਵੀ ਕੋਈ ਸੋਚਦਾ ਕਿ ਪਹਿਲਾਂ ਹੀ ਜੋ ਹਲੇ ਤੱਕ ਦੀ ਪੁੱਛਗਿੱਛ ਤੇ ਵਿੱਚ ਆਇਆ ਹੈ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਕਿ ਇਹ ਪਹਿਲਾਂ ਵੀ ਕਰਦਾ ਰਿਹਾ ਹੈ ਕਿਉਂਕਿ ਇਸ ਕਰਕੇ ਹੀ ਇਹ ਗੱਡੀ ਦਾ ਅਰੇਂਜਮੈਂਟ ਤੇ ਫੇਕ ਨੰਬਰ ਪਲੇਟਸ ਵਗੈਰਾ ਜੋ ਹੈ ਉਹ ਅਰੇਂਜ ਕੀਤੀ ਹੋਈ ਸੀ ਇਹਨੇ ਗੱਡੀ ਚੋਰੀ ਦੀ ਤਾਂ ਹਾਂਜੀ ਉਹ ਅਭੀ ਹਲੇ ਅਸੀਂ ਕਰ ਰਹੇ ਹਾਂ ਵੈਰੀਫਾਈ ਨੰਬਰ ਪਲੇਟ ਫੇਕ ਹੈ ਸੋ ਸਾਨੂੰ ਇਹ ਸ਼ੱਕ ਹੈਗਾ ਕਿ ਗੱਡੀ ਚੋਰੀ ਦੀ ਹੈ ਬਟ ਗੁਰਦਾਸਪੁਰ ਪੁਲਿਸ ਨੂੰ ਆਪਣੀ ਜਿਹੜੀ ਨਸ਼ੇ ਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਉਹਦੇ ਉਹ ਇੱਕ ਵੱਡੀ ਕਾਮਯਾਬੀ ਮਿਲੀ ਹੈ ਤਣਾ ਸਦਰ ਦਾ ਜਿਹੜਾ ਨਾਕਾ ਹੈ ਬਬਰੀ ਬਾਈਪਾਸ ਉੱਤੇ ਚੈਕਿੰਗ ਦੌਰਾਨ ਇੱਕ ਵਾਈਟ ਬਰੀਜ਼ਾ ਕਾਰ ਜਿਸ ਦਾ ਨੰਬਰ DL 8CA P 8469 ਹੈ ਉਹਦੇ ਵਿੱਚ ਇੱਕ ਕ੍ਰਿਮੀਨਲ ਜਿਹੜਾ ਹੈਗਾ ਮੁਹੰਮਦ ਸਦਾਮ ਹਸੈਨ ਉਹਨੂੰ ਜੋ ਹੈ ਅਰੈਸਟ ਕੀਤਾ ਗਿਆ ਹੈ ਉਹਦੇ ਕੋਲੋਂ ਪੁਲਿਸ ਨੂੰ 1 ਕਿਲੋ ਹੈਰੋਇਨ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਰਿਕਵਰੀ ਹੈ ਉਹ ਹੋਈ ਹੈ ਇਹ ਵਿਅਕਤੀ ਜੰਮੂ ਦਾ ਰਹਿਣ ਵਾਲਾ ਹੈ ਥਾਣਾ ਦੂਮਾਨਾ ਦਾ ਇੱਕ ਫਰਜ਼ੀ ਨੰਬਰ ਪਲੇਟ ਦੀ ਗੱਡੀ ਚਲਾ ਰਿਹਾ ਸੀ ਤੇ ਉਸੇ ਗੱਡੀ ਦੇ ਵਿੱਚ ਇਹ ਹੈਰੋਇਨ ਦੀ ਸਮਗਲਿੰਗ ਕਰਦਾ ਸੀ ਇਹ ਅੰਮ੍ਰਿਤਸਰ ਤੋਂ ਲੈ ਕੇ ਇਹਨੂੰ ਅੱਗੇ ਜੰਮੂ ਕਸ਼ਮੀਰ ਲੈ ਜਾ ਰਿਹਾ ਸੀ ਇਹਨੂੰ ਰਸਤੇ ਦੇ ਵਿੱਚ ਪੁਲਿਸ ਦੀ ਮੁਸਤੈਦੀ ਨਾਲ ਇੰਟਰਸੈਪਟ ਕੀਤਾ ਗਿਆ ਤੇ ਇਹਨੂੰ ਅਰੈਸਟ ਕੀਤਾ ਗਿਆ ਹੈ ਤੇ ਇਹਦੇ ਕੋਲੋਂ ਰਿਕਵਰੀ ਵੀ ਹੋਈ ਹੈ ਤੇ ਗੱਡੀ ਜਿਹੜੀ ਹੈ ਉਹ ਫੇਕ ਨੰਬਰ ਪਲੇਟ ਦੀ ਗੱਡੀ ਹੈ ਉਹ ਵੀ ਪੁਲਿਸ ਨੇ ਰਿਕਵਰ ਕੀਤੀ ਹੈ ਮਰੇ ਬਲੈਕ ਯਾਰ ਕਿੰਨੇ ਲੈਣੀ ਆ ਇਹ ਹਿਰੋਇਨ ਅੰਮ੍ਰਿਤਸਰ ਤੋਂ ਲੈ ਕੇ ਆ ਰਿਹਾ ਸੀ ਉਹਦੇ ਸਾਨੂੰ ਬੈਕਵਰਡ ਲਿੰਕਸ ਮਿਲੇ ਹਨ ਤੇ ਅੱਗੇ ਇਹਨੇ ਆਪਣੇ ਜਿਹੜੇ ਨੋਨ ਇਹਨਾਂ ਦੀ ਪਾਰਟੀ ਸੀਗੀ ਜਿਹਨੂੰ ਉਹ ਪਹਿਲਾਂ ਵੀ ਸਮਗਲਿੰਗ ਕਰਦਾ ਰਿਹਾ ਉਹਨੂੰ ਦੇਣ ਜਾ ਰਿਹਾ ਸੀ ਉਹਨਾਂ ਦੀ ਲੀਡਸ ਜਿਹੜੀ ਬੈਕਵਰਡ ਤੇ ਫਾਰਵਰਡ ਸਾਨੂੰ ਮਿਲੀ ਹੈ ਅਸੀਂ ਉਹਦੇ ਤੇ ਵਰਕ ਕਰ ਰਹੇ ਹਾਂ ਔਰ ਜਲਦੀ ਸਾਨੂੰ ਹੋਰ ਵੀ ਇਹਦੇ ਵਿੱਚ ਰਿਕਵਰੀ ਹੋਊਗੀ ਪਹਿਲਾਂ ਵੀ ਪਸੰਦ ਹੈ ਕਿ ਪਹਿਲਾਂ ਹੀ ਜੋ ਹਲੇ ਤੱਕ ਦੀ ਪੁੱਛਗਿੱਛ ਦੇ ਵਿੱਚ ਆਇਆ ਹੈ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਕਿ ਇਹ ਪਹਿਲਾਂ ਵੀ ਕਰਦਾ ਰਿਹਾ ਹੈ ਕਿਉਂਕਿ ਇਸ ਕਰਕੇ ਹੀ ਇਹ ਗੱਡੀ ਦਾ ਅਰੇਂਜਮੈਂਟ ਤੇ ਫੇਕ ਨੰਬਰ ਪਲੇਟਸ ਵਗੈਰਾ ਜੋ ਹੈ ਉਹ ਰੇਂਜ ਕਿੰਨੀ ਹੋਈ ਸੀ ਇਹਨੇ ਗੱਡੀ ਚੋਰੀ ਦੀ ਤਾਂ ਹਾਂਜੀ ਉਹ ਅਭੀ ਹਲੇ ਅਸੀਂ ਕਰ ਰਹੇ ਹਾਂ ਵੈਰੀਫਾਈ ਨੰਬਰ ਪਲੇਟ ਫੇਕ ਹੈ ਸੋ ਸਾਨੂੰ ਇਹ ਸ਼ੱਕ ਹੈਗਾ ਕਿ ਗੱਡੀ ਚੋਰੀ ਦੀ ਹੈ ਬਟ ਇਹ ਇਨਵੈਸਟੀਗੇਸ਼ਨ ਦੇ ਦੌਰਾਨ ਕਲੀਅਰ ਹੋ ਜਾਏਗਾ